Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਉਲੀ ਵਾਲੇ ਦੁੱਧ ਦਾ ਗਜਰੇਲਾ ਬਰਫੀ ਤਿਆਰ ਕਰਾਂਗੇ। ਸਵਾਦਿਸ਼ਟ ਹੋਣ ਦੇ ਨਾਲ ਤੰਦਰੁਸਤ ਵੀ ਹੋਏਗੀ। ਜਿਹਨੂੰ ਵੀ ਖਿਲਾਓਗੇ ਤੁਹਾਡੇ ਹੀ ਗੁਣ ਗਾਵੇਗਾ। ਬਹੁਤ ਹੀ ਗੁਣਕਾਰੀ, ਕਿਉਂਕਿ ਹੱਡ ਪੈਰ ਨਹੀਂ ਦੁਖਦੇ, ਖੂਨ ਦੀ ਕਮੀ ਨਹੀਂ ਰਹਿੰਦੀ, ਕਬਜ਼ ਨਹੀਂ ਰਹਿੰਦੀ। ਵੱਧਦੇ ਬੱਚਿਆਂ ਲਈ, ਜਿੰਮ ਜਾਣ ਵਾਲੇ ਬੱਚਿਆਂ ਲਈ, ਹਰ ਇੱਕ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜੀ ਇਹ ਬਹੁਤ ਲਾਹੇਵੰਦ ਹੈ। ਤੇ ਦੇਖੋ ਕਿੰਨੀ ਸੌਫਟ, ਬਹੁਤ ਹੀ ਸਵਾਦਿਸ਼ਟ ਬਣੀ ਹੈ। ਤੇ ਆਪਾਂ ਇਹਦੇ ਖੋਏ ਦੀ ਬਰਫੀ ਵੀ ਤਿਆਰ ਕੀਤੀ ਬਾਉਲੀ ਵਾਲੇ ਦੁੱਧ ਦੀ। ਆਪਾਂ ਤੁਹਾਨੂੰ ਪਤਾ ਹੀ ਹੈ ਬਾਉਲੀ ਵਾਲੇ ਦੁੱਧ ਤੋਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰਦੇ ਹਾਂ। ਤੇ ਆਪਣੀ ਸੋਨਾ ਨੇ ਬਛੜੀ ਨੂੰ ਜਨਮ ਦਿੱਤਾ ਸੀ। ਇਹਦਾ ਦੁੱਧ ਥੋੜ੍ਹਾ ਜ਼ਿਆਦਾ ਹੁੰਦਾ, ਜਿੰਨਾ ਬੱਚੀ ਪੀ ਲੇ ਪੀ ਲੇ, ਬਾਕੀ ਫਿਰ ਆਪਾਂ ਇਹ ਮਠਿਆਈਆਂ ਬਣਾਈਆਂ, ਪਨੀਰ ਬਣਾਇਆ, ਬਹੁਤ ਚੀਜ਼ਾਂ ਜੀ ਆਪਾਂ ਤਿਆਰ ਕੀਤੀਆਂ ਬਾਉਲੀ ਵਾਲੇ ਦੁੱਧ ਤੋਂ। ਬਾਉਲੀ ਵਾਲਾ ਦੁੱਧ ਲਿਆਏ ਆਪਾਂ। ਆਪਾਂ ਪਹਿਲੇ, ਦੂਜੇ ਤੇ ਤੀਜੇ ਡੰਗ ਦੇ ਤੁਹਾਨੂੰ ਪਤਾ ਮਿਲਕ ਕੇਕ ਬਣਾ ਲਿਆ, ਕੁਛ ਮੈਂ ਪਨੀਰ ਬਣਾ ਲਿਆ, ਇੱਕ ਮੈਂ ਹੋਰ ਬਰਫੀ ਬਣਾਈ, ਉਹਦੀ ਰੈਸਪੀ ਮੇਰੇ ਤੋਂ ਸ਼ੇਅਰ ਨਹੀਂ ਹੋਈ, ਵੇਸਣ ਵਾਲੀ, ਉਹ ਵੀ ਬਾਉਲੀ ਵਾਲੇ ਦੁੱਧ ਤੋਂ। ਤੇ ਇਹ ਜੀ ਦੋ ਡੰਗਾਂ ਦਾ ਹੀ ਦੁੱਧ ਆ, ਤੀਜੇ ਡੰਗ ਦਾ ਦੁੱਧ ਆ ਜਿਹੜਾ ਬਹੁਤ ਘੱਟ ਫੁੱਟ ਬਣਦੇ, ਬਿਲਕੁਲ ਹੀ ਬੇਮਲੂਮੀ ਜਿਹੇ ਬਣਦੇ ਆ। ਉਹ ਆਪਾਂ ਦੁੱਧ ਲਿਆ, ਕਿਉਂਕਿ ਜਿਹੜੇ ਜ਼ਿਆਦਾ ਫੁੱਟਾਂ ਵਾਲੇ ਸੀ ਉਹਦੇ ਆਪਾਂ ਮਿਲਕ ਕੇਕ ਤਿਆਰ ਕਰ ਲਿਆ, ਪਨੀਰ, ਹੋਰ ਕਈ ਚੀਜ਼ਾਂ ਤਿਆਰ ਕੀਤੀਆਂ। ਤੇ ਆਪਾਂ ਦੋ ਡੰਗਾਂ ਦਾ ਦੁੱਧ ਲਿਆ ਤੇ ਦੁੱਧ ਆਪਾਂ ਕੜਾਹੀ ਵਿੱਚ ਪਾ ਕੇ ਗਰਮ ਹੋਣ ਲਈ, ਇਹਨੂੰ ਸੰਘਣਾ ਹੋਣ ਤੱਕ ਇਸੇ ਤਰ੍ਹਾਂ ਜੀ ਇਹਨੂੰ ਹਿਲਾਉਂਦੇ ਰਵਾਂਗੇ ਲਗਾਤਾਰ। ਤੇ ਇਹਨੂੰ ਤੁਸੀਂ ਹਜ਼ਾਰਾਂ ਚੀਜ਼ਾਂ ਤਿਆਰ ਕਰ ਸਕਦੇ ਹੋ। ਆਪਾਂ ਜੀ ਘਿਓ ਲਵਾਂਗੇ 3 ਚਮਚ। ਘਿਓ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਖੋਏ ਨੂੰ ਭੁੰਨਾਂਗੇ। ਫਿਰ ਜੀ ਖੋਇਆ ਜਿੰਨੀ ਦਿਨ ਮਰਜ਼ੀ ਰੱਖ ਲਓ, 10 ਦਿਨ ਰੱਖ ਲਓ, 2-3 ਦਿਨ ਬਾਹਰ ਰਹਿ ਜਾਂਦਾ, ਬਾਕੀ ਫਰਿੱਜ 'ਚ ਰੱਖਣਾ ਪੈਂਦਾ ਹੈ, ਕਿਉਂਕਿ ਦੁੱਧ ਵਾਲਾ ਖੋਇਆ ਹੁੰਦਾ ਹੈ। ਤੇ ਆਪਾਂ ਇਹ ਖੋਇਆ ਕੱਢ ਲਵਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਉਸੇ ਗਾਂ, ਦੇਸੀ ਗਾਂ ਦਾ ਹੀ ਦੁੱਧ ਲਵਾਂਗੇ। ਆਪਾਂ 1.5 ਲੀਟਰ ਦੁੱਧ ਲਿਆ ਏ। ਹੁਣ 1.5 ਲੀਟਰ ਦੁੱਧ ਵਿੱਚ 3.5 ਕਿਲੋ ਗਾਜਰਾਂ ਕੱਦੂਕਸ਼ ਕੀਤੀਆਂ, 3.5 ਕਿਲੋ ਏ, ਪਾ ਕੇ ਭੁੰਨਾਂਗੇ। ਅੱਧਾ ਕੁ ਕਿਲੋ ਦੁੱਧ ਹੋਰ ਲਵਾਂਗੇ, ਯਾਨੀ ਕਿ 2 ਲੀਟਰ ਦੁੱਧ ਦੇ ਵਿੱਚ ਆਪਾਂ ਗਾਜਰਾਂ ਨੂੰ ਭੁੰਨਾਂਗੇ ਸੌਫਟ ਹੋਣ ਤੱਕ। ਬਹੁਤ ਹੀ ਸਵਾਦਿਸ਼ਟ, ਬਹੁਤ ਹੀ ਗੁਣਕਾਰੀ ਸਬਜ਼ੀ ਹੈ ਜੀ। ਮੈਂ ਅੱਗੇ ਵੀ ਦੱਸਦੀ ਹਾਂ, ਜੇ ਪੁਰਾਣੀਆਂ ਚੀਜ਼ਾਂ ਸੰਭਾਲ ਸਕਦੇ ਹੋ। ਸਾਡੇ ਹੁਣ ਬੱਚਿਆਂ ਨੂੰ ਵੀ ਬਾਉਲੀ ਵਾਲੀਆਂ ਚੀਜ਼ਾਂ ਬਹੁਤ ਪਸੰਦ ਨੇ, ਮਠਿਆਈਆਂ। ਇਹ ਆਪਾਂ ਸ਼ੱਕਰ ਦੇਸੀ ਲਵਾਂਗੇ ਲੋੜ ਅਨੁਸਾਰ। ਕਈ ਤਾਂ ਜੀ ਨਾਲੇ ਵਿੱਚ ਤੁਹਾਨੂੰ ਪਤਾ ਹੀ ਹੈ ਪਾਣੀ ਵਿੱਚ ਦੁੱਧ ਵਹਾ ਦਿੰਦੇ, ਪਰ ਪਾਣੀ ਵਿੱਚ ਵਹਾਇਆ ਨਾ ਕਰੋ। ਇਹ ਖੋਇਆ ਹੈ ਜਿਹੜਾ ਆਪਾਂ ਤਿਆਰ ਕੀਤਾ ਸੀ। ਇਹ ਮੈਂ ਕਾਫੀ ਦਿਨਾਂ ਬਾਅਦ ਜੀ ਖੋਇਆ, 3-4 ਦਿਨ ਮੈਂ ਫਰਿੱਜ 'ਚ ਰੱਖਿਆ ਖੋਏ ਨੂੰ ਤੇ ਜੰਮ ਗਿਆ। ਤੇ ਹੁਣ ਆਪਾਂ ਖੋਇਆ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੰਨੀਆਂ ਸਵਾਦਿਸ਼ਟ, ਇੰਨੀਆਂ ਮਠਿਆਈਆਂ ਬਣਦੀਆਂ ਜੇ ਬਾਉਲੀ ਵਾਲੇ ਦੁੱਧ ਤੋਂ ਤੇ ਪੁੱਛੋ ਹੀ ਨਾ। ਤੁਸੀਂ ਬਣਾ ਕੇ ਆਪਦੇ ਬੱਚਿਆਂ ਦੀ ਇਮਿਊਨਿਟੀ ਨੂੰ ਸਟਰੋਂਗ ਕਰੋ, ਕਿਉਂਕਿ ਇਹਦੇ ਨਾਲ ਜਿਹੜੀ ਇਮਿਊਨਿਟੀ ਹੈ ਉਹ ਬੁਢਾਪੇ ਤੱਕ ਉਹਨਾਂ ਦੀ ਹਿੱਲਦੀ ਨਹੀਂ ਹੈ ਇਮਿਊਨਿਟੀ। ਜਿਨ੍ਹਾਂ ਨੇ ਬੌਲੀਆਂ ਖਾਧੀਆਂ ਹੋਈਆਂ ਜੀ, ਉਹਨਾਂ ਨੂੰ ਹੀ ਪਤਾ ਹੈ ਵੀ ਇਹ ਖੁਰਾਕਾਂ ਕੀ ਹੁੰਦੀਆਂ ਹੈ। ਤੇ ਇਹ ਜੀ ਆਪਣਾ ਗਜਰੇਲਾ ਹੁਣ ਬਿਲਕੁਲ ਤਿਆਰ ਹੋ ਗਿਆ।
ਤੇ ਦੇਖੋ ਜੀ, ਇਹਦੀ ਬਰਫੀ ਬਣਾ ਲਓ, ਐਵੇਂ ਹੀ ਬੱਚਿਆਂ ਨੇ ਖਾ ਜਾਣਾ ਸਾਡਿਆਂ ਨੇ। ਤੇ ਹੁਣ ਰਾਤ ਨੂੰ ਇਹਨਾਂ ਨੇ ਐਵੇਂ ਹੀ ਖਾ ਲਿਆ ਜੀ। ਬਾਕੀ ਆਪਾਂ ਬਰਫੀ ਜਿੰਨਾ ਬਚਿਆ ਬਣਾ ਲਿਆ, ਰਾਤ ਨੂੰ ਰੋਟੀ ਨਹੀਂ ਖਾਧੀ ਬੱਚਿਆਂ ਨੇ ਨਾ ਮੈਂ, ਆਪਾਂ ਜੀ ਗਜਰੇਲਾ ਹੀ ਖਾਧਾ ਬੌਲੀ ਵਾਲਾ। ਤੇ ਮੈਂ ਤਾਂ ਜੀ ਬਹੁਤ ਖਾਂਦੀ ਹਾਂ, ਬੱਚੇ ਵੀ ਬਹੁਤ ਖਾਂਦੇ ਆ, ਬਿਲਕੁਲ ਕੌਂਸਟੀਪੇਸ਼ਨ ਨਹੀਂ ਰਹਿੰਦੀ, ਬਿਲਕੁਲ ਹੱਡ ਪੈਰ ਨਹੀਂ ਦੁਖਦੇ, ਐ ਭੱਜੇ ਫਿਰੀਦਾ। ਤੇ ਆਪਾਂ ਨੂੰ ਸਪਲੀਮੈਂਟ ਦੀ ਨਹੀਂ ਜ਼ਰੂਰਤ ਪੈਂਦੀ, ਵੋਮੈਨ ਨੂੰ ਸਪਲੀਮੈਂਟ ਦੀ ਬਹੁਤ ਜ਼ਰੂਰਤ ਪੈਂਦੀ। ਜੇਕਰ ਤੁਸੀਂ ਇਹ ਖਾਂਦੇ ਹੋ, ਆਪਦੇ ਬੱਚਿਆਂ ਨੂੰ ਵੀ ਦਿਆ ਕਰੋ, ਆਪ ਵੀ ਬਣਾਇਆ ਕਰੋ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਭ ਤੋਂ ਜ਼ਿਆਦਾ ਜੀ ਬੌਲੀ ਵਾਲੀਆਂ ਆਈਟਮਾਂ ਆਪਣੇ ਚੈਨਲ ਤੇ ਹੀ ਹੈ। ਤੁਸੀਂ ਪਿਛਲੀਆਂ ਵੀ ਵੀਡੀਓ ਦੇਖ ਸਕਦੇ ਹੋ। ਜਦੋਂ ਵੀ ਆਪਣੀ ਗਾਂ ਸੂੰਦੀ ਹੈ, ਆਪਾਂ ਉਦੋਂ ਹੀ ਕੁਛ ਨਾ ਕੁਛ ਤੁਹਾਨੂੰ ਬਰਫੀ, ਖੋਇਆ, ਦਾਣੇਦਾਰ ਮਿਲਕ ਕੇਕ, ਮਲਾਈਦਾਰ ਮਿਲਕ ਕੇਕ, ਕਈ ਚੀਜ਼ਾਂ ਤਿਆਰ ਕਰਨੀਆਂ ਦੱਸਦੇ। ਇੱਥੋਂ ਤੱਕ ਕਿ ਆਪਾਂ ਪਨੀਰ ਵੀ ਇਹਦਾ ਤਿਆਰ ਕਰੀਦਾ। ਜੋ ਮਰਜ਼ੀ ਤਿਆਰ ਕਰ ਲਓ। ਪਿਛਲੀ ਵਾਰ ਮੈਂ ਗਜਰੇਲਾ ਵੀ ਇਹਦਾ ਮਾਰਿਆ ਸੀ, ਯਾਨੀ ਕਿ ਗਜਰੇਲਾ, ਬਰਫੀ ਨਹੀਂ ਸੀ ਬਣਾਈ, ਗਾਜਰ ਵਾਲਾ ਗਜਰੇਲਾ ਬਣਾਇਆ ਸੀ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਤੇ ਇਹ ਚੀਜ਼ਾਂ ਬਣਾਇਆ ਜ਼ਰੂਰ ਕਰੋ।